ਦੁਨੀਆ ਦੀ ਸਭ ਤੋਂ ਪਹਿਲੀ ਸਿੰਗਲ ਵੀਲ ਟ੍ਰੇਨ ਹੈ। ਇਸ ਇੱਕ ਪਹੀਏ ਵਾਲੀ ਟ੍ਰੇਨ ਇਸ ਤਰ੍ਹਾਂ ਦੇ ਗੇਟਾਂ ਨੂੰ ਵਰਤਿਆ ਜਾਂਦਾ ਹੈ। ਲੋੜ ਨਹੀਂ, ਇਹ ਆਪਣੇ ਆਪ ਹੀ ਜਿਹੜੀ ਫਸਲ। ਦੋਸਤੋ, ਇਹ ਹੈ ਦੁਨੀਆ ਦੀ ਸਭ ਤੋਂ ਪਹਿਲੀ ਸਿੰਗਲ ਵੀਲ ਟ੍ਰੇਨ ਹੈ। ਇਸ ਇੱਕ ਪਹੀਏ ਵਾਲੀ ਟ੍ਰੇਨ ਨੂੰ ਬਣਾਇਆ ਹੈ ਲੂਈ ਬ੍ਰੈਨਨ ਦੇ ਵੱਲੋਂ। ਇਸ ਟ੍ਰੇਨ ਦੇ ਵਿੱਚ ਜਾਇਰੋਸਕੋਪ ਇੰਜਨ ਦਾ ਇਸਤੇਮਾਲ ਕੀਤਾ ਹੈ, ਇਸ ਲਈ ਇਹ ਜਿਹੜੀ ਟ੍ਰੇਨ ਹੈ ਸਿੰਗਲ ਪਟੜੀ ਤੇ ਵੀ ਆਪਣੇ ਆਪ ਨੂੰ ਬੈਲੈਂਸ ਕਰਕੇ ਰੱਖਦੀ ਹੈ। ਦੋਸਤੋ, ਲੂਈ ਨੇ ਇਸ ਦੇ ਵਿੱਚ ਸਫਲਤਾ ਹਾਸਲ ਕੀਤੀ ਸੀ ਜਦੋਂ ਉਸਨੇ ਇਸ ਦੀ ਟੈਸਟਿੰਗ ਲਈ ਸੱਠ ਬੰਦਿਆਂ ਨੂੰ ਬਿਠਾ ਕੇ ਇਸ ਟ੍ਰੇਨ ਨੂੰ ਬੱਤੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਪਟੜੀ ਤੇ ਤੋਰਿਆ ਸੀ। ਪਰ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਟ੍ਰੇਨ ਨੂੰ ਲਾਂਚ ਨਹੀਂ ਕੀਤਾ ਗਿਆ ਸੀ ਤੇ ਨਾ ਹੀ ਕਿਸੇ ਨੇ ਲੂਈ ਬ੍ਰੈਨਨ ਦੀ ਮਦਦ ਕੀਤੀ ਸੀ ਇਸ ਪ੍ਰੋਜੈਕਟ ਦੇ ਵਿੱਚ। ਇਸ ਲਈ ਇਹ ਜਿਹੜੀ ਟ੍ਰੇਨ ਹੈ, ਇਸ ਦਾ ਇੱਕ ਮਾਡਲ ਲੰਡਨ ਦੇ ਵਿੱਚ ਸਿਰਫ ਦੇਖਣ ਦੇ ਲਈ ਹੀ ਰੱਖਿਆ ਗਿਆ ਹੈ। ਦੂਸਰੇ ਨੰਬਰ ਤੇ ਆਪਾਂ ਗੱਲ ਕਰ ਲੈਂਦੇ ਹਾਂ ਇੱਕ ਅਜਿਹੀ ਟੈਕਨੋਲੋਜੀ ਦੀ ਜਿਹੜੀ ਕਿ ਪੂਰੇ ਦਾ ਪੂਰਾ ਸਿਸਟਮ ਹਿਲਾ ਕੇ ਰੱਖ ਦਿੰਦੀ ਹੈ। ਦੋਸਤੋ, ਜਦੋਂ ਆਪਾਂ ਘਰੇ ਵੜਦੇ ਹਾਂ ਤਾਂ ਆਪਾਂ ਨੂੰ ਗੇਟ ਖੋਲ੍ਹਣ ਦੇ ਲਈ ਗੱਡੀ ਦੇ ਵਿੱਚੋਂ ਉਤਰਨਾ ਪੈਂਦਾ ਹੈ, ਪਰ ਇਸ ਟੈਕਨੀਕ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤੁਸੀਂ ਜਦੋਂ ਵਹੀਕਲ ਨੂੰ ਆਪਣੇ ਗੇਟ ਦੇ ਅੰਦਰ ਕਰੋਗੇ ਤਾਂ ਐਟੋਮੈਟਿਕਲੀ ਗੇਟ ਖੁੱਲ੍ਹ ਜਾਵੇਗਾ। ਇਹ ਅਮਰੀਕਾ ਦੇ ਫਾਰਮਾਂ ਦੇ ਵਿੱਚ ਇਸ ਤਰ੍ਹਾਂ ਦੇ ਗੇਟਾਂ ਨੂੰ ਵਰਤਿਆ ਜਾਂਦਾ ਹੈ। ਦੋਸਤੋ, ਤੀਸਰੇ ਨੰਬਰ ਤੇ ਆਪਾਂ ਗੱਲ ਕਰ ਲੈਂਦੇ ਹਾਂ ਇੱਕ ਅਜਿਹੇ ਟਰੈਕਟਰ ਦੀ ਜਿਹੜਾ ਕਿ ਆਟੋਮੈਟਿਕ ਚੱਲਦਾ ਹੈ, ਯਾਨੀ ਕਿ ਸੈਲਫ ਡਰਾਈਵ ਹੈ। ਇਸ ਦੇ ਵਿੱਚ ਕਿਸੇ ਵੀ ਆਦਮੀ ਦੀ ਲੋੜ ਨਹੀਂ, ਇਹ ਆਪਣੇ ਆਪ ਹੀ ਜਿਹੜੀ ਫਸਲ ਹੁੰਦੀ ਹੈ ਉਸ ਦੀ ਸਫਾਈ ਕਰਦਾ ਹੈ ਚੰਗੀ ਤਰ੍ਹਾਂ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿੱਦਾਂ ਇਹ ਫਸਲ ਦੀ ਸਫਾਈ ਕਰੇਗਾ। ਜਿਵੇਂ ਆਪਾਂ ਨਰਮਾ ਗੁੱਡਦੇ ਹਾਂ ਪੰਜਾਬ ਦੇ ਵਿੱਚ, ਉਸੇ ਤਰ੍ਹਾਂ ਇਹ ਕੋਈ ਬਾਗ ਲਗਾਇਆ ਗਿਆ ਦੋਸਤੋ, ਜਿਸ ਨੂੰ ਇਹ ਚੰਗੀ ਤਰ੍ਹਾਂ ਦੇ ਨਾਲ ਗੁੱਡੇਗਾ। ਦੋਸਤੋ, ਤੁਸੀਂ ਇਸ ਟਰੈਕਟਰ ਦੇ ਕੰਮ ਕਰਨ ਦੇ ਤਰੀਕੇ ਨੂੰ ਦੇਖੋ। ਜੇਕਰ ਆਪਾਂ ਕਿਸੇ ਬੰਦਿਆਂ ਤੋਂ ਵੀ ਕੰਮ ਕਰਾਈਏ ਤਾਂ ਉਸ ਦੇ ਵਿੱਚ ਕਮੀ ਰਹਿ ਜਾਂਦੀ ਹੈ, ਪਰ ਇਸ ਟਰੈਕਟਰ ਨੇ ਜਿਹੜੀ ਸਫਾਈ ਕੀਤੀ ਹੈ ਫਸਲ ਦੀ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਹੁਣ ਦੇਖੋ ਦੋਸਤੋ, ਇਹ ਐਟੋਮੈਟਿਕਲੀ ਦੂਜੀ ਲਾਈਨ ਦੇ ਵਿੱਚ ਆ ਗਿਆ ਹੈ। ਕਿਸੇ ਵੀ ਬੰਦੇ ਦੀ ਲੋੜ ਨਹੀਂ ਪਈ, ਨਾ ਹੀ ਇਸ ਨੂੰ ਕੋਈ ਕੰਟਰੋਲ ਕਰ ਰਿਹਾ ਹੈ। ਇਹ ਸਿਰਫ ਇੱਕੋ ਵਾਰ ਇਸ ਦੇ ਵਿੱਚ ਫੀਡ ਕਰਕੇ ਛੱਡਿਆ ਹੋਇਆ ਹੈ ਤੇ ਇਹ ਉਸੇ ਫੀਡ ਦੇ ਮੁਤਾਬਕ ਆਪਣਾ ਕੰਮ ਕਰ ਰਿਹਾ ਹੈ। ਦੋਸਤੋ, ਦੇਖ ਸਕਦੇ ਹੋ ਤੁਸੀਂ, ਹੁਣ ਇਹ ਦੂਸਰੀ ਲਾਈਨ ਦੇ ਵਿੱਚ ਆ ਗਿਆ ਹੈ ਤੇ ਹੁਣ ਜਿਹੜਾ ਅੱਗੇ ਲੱਗਿਆ ਹੋਇਆ ਹੈ ਬਾਗ, ਉਸ ਦੇ ਵਿੱਚ ਇਹ ਗੋਡੀ ਕਰੇਗਾ, ਯਾਨੀ ਕਿ ਉਸ ਜਿਹੜੀ ਫਸਲ ਲੱਗੀ ਹੈ ਉਸ ਦੀਆਂ ਜੜ੍ਹਾਂ ਦੇ ਨਾਲੋਂ ਜਿਹੜਾ ਘਾਹ ਉੱਗ ਰਿਹਾ ਹੈ ਬੇਫਾਲਤੂ ਦਾ, ਉਸ ਨੂੰ ਇਹ ਪਾਸੇ ਕਰ ਦੇਵੇਗਾ। ਕਿੰਨਾ ਵਧੀਆ ਤਕਨੀਕ ਹੈ ਇਹ। ਇਹ ਜਿਹੜੇ ਬਾਹਰਲੇ ਮੁਲਕ ਹਨ ਉਹ ਇਸੇ ਕਰਕੇ ਭਾਰਤ ਨਾਲੋਂ ਅੱਗੇ ਹਨ, ਕਿਉਂਕਿ ਉਹਨਾਂ ਦੀ ਜਿਹੜੀ ਟੈਕਨੋਲੋਜੀ ਆ ਉਹ ਬਹੁਤ ਜ਼ਿਆਦਾ ਐਡਵਾਂਸ ਹੈ। ਦੋਸਤੋ, ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਜ਼ਰੂਰ ਕਰਨਾ। ਇੱਦਾਂ ਦੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜ਼ਰੂਰ ਜੁੜ ਜਾਓ।